ਜਦੋਂ ਅਬਦਾਲੀ ਨੇ ਸਿੱਖਾਂ ਨੂੰ ਸੰਧੀ ਕਰਨ ਲਈ ਚਿੱਠੀ ਲਿਖੀ, ਵੱਡੇ ਘੱਲੂਘਾਰੇ ਦੌਰਾਨ ਕਰੀਬ ਪੰਜਾਹ ਹਜ਼ਾਰ ਸਿੱਖ ਸ਼ਹੀਦੀਆਂ ਪਾ ਗਏ। ਵਾਪਸੀ ਤੋਂ ਪਟਿਆਲੇ ਕੋਲੋਂ ਲੰਘ ਰਹੇ ਅਬਦਾਲੀ ਨੇ ਸੋਚਿਆ ਕਿ ਕਿਉਂ ਨਾ ਆਲਾ ਸਿੰਘ ਨਾਲ ਵੀ ਹਿਸਾਬ ਕਰ ਲਿਆ ਜਾਵੇ। ਅਸਲ ਵਿੱਚ ਸਿੱਖ ਅੰਮ੍ਰਿਤਸਰ ਤੋਂ ਚੱਲ ਕੇ ਮਾਲਵੇ ਦੇ ਲੱਖੀ ਜੰਗਲ ਵੱਲ ਨੂੰ ਨਿਕਲ ਗਏ ਸੀ। ਉੱਤੋਂ ਸਿੱਖਾਂ ਨੂੰ ਡੂੰਘੇ ਜੰਗਲਾਂ ਦੇ ਰਾਹਾਂ ਚੋਂ ਕੱਢ ਕੇ ਲਿਆਉਣ ਵਾਲੇ ਵੀ ਬਾਬਾ ਆਲਾ ਸਿੰਘ ਦੇ ਦੂਤ ਸੀ। ਬਾਬਾ ਆਲਾ ਸਿੰਘ ਆਪ ਪਟਿਆਲੇ ਤੋਂ ਦਸ ਕਿਲੋਮੀਟਰ ਪਰੇ ਇੱਕ ਕਿਲੇ ਦੇ ਵਿੱਚ ਸ਼ਰਨ ਲਈ ਬੈਠੇ ਸੀ। ਉਹਨੂੰ ਗ੍ਰਿਫਤਾਰ ਕਰਕੇ ਅਬਦਾਲੀ ਅੱਗੇ ਪੇਸ਼ ਕੀਤਾ ਗਿਆ। ਸਵਾ ਛੇ ਲੱਖ ਹਰਜਾਨਾ ਭਰਨ ਮਗਰੋਂ ਵੀ ਅਬਦਾਲੀ ਨੇ ਆਲਾ ਸਿੰਘ ਨੂੰ ਕੈਦ ਕਰਕੇ ਕਈ ਦਿਨ ਆਪਣੇ ਨਾਲ ਹੀ ਰੱਖਿਆ। ਅਸਲ ਵਿੱਚ ਅਬਦਾਲੀ ਸਿੱਖਾਂ ਨਾਲ ਸੰਧੀ ਕਰਨਾ ਚਾਹੁੰਦਾ ਸੀ। ਉਹਨੇ ਬਾਬਾ ਆਲਾ ਸਿੰਘ ਤੋਂ ਦਲ ਖਾਲਸਾ ਨੂੰ ਇੱਕ ਚਿੱਠੀ ਭਿਜਵਾਈ ਕਿ ਸਿੱਖ ਭਾਵੇਂ ਉਹ ਤੋਂ ਪੰਜਾਬ ਲਿਖਵਾ ਕੇ ਲੈ ਲੈਣ, ਪਰ ਉਸ ਤੇ ਹੋਰ ਹਮਲੇ ਨਾ ਕਰਨ। ਚਿੱਠੀ ਸੁਣਦਿਆਂ ਹੀ ਸਰਦਾਰ ਚੜ੍ਹਤ ਸਿੰਘ ਭੜਕ ਉੱਠੇ ਕਿ ਸਾਡਾ ਮੁਲਕ ਅਸੀਂ ਕਿਸੇ ਤੋਂ ਲਿਖਵਾ ਕੇ ਲੈਣਾ। ਅਬਦਾਲੀ ਦੀ ਸੰਧੀ ਵਾਲੀ ਚਿੱਠੀ ਦਾ ਸਰਦਾਰ ਜੱਸਾ ਸਿੰਘ ਨੇ ਜਵਾਬ ਭੇਜਿਆ ਕਿ ਰਾਜ ਤਾਂ ਸਤਿਗੁਰਾਂ ਸਾਨੂੰ ਲਿਖ ਕੇ ਦਿੱਤਾ ਹੋਇਆ ਤੇ ਖਾਲਸੇ ਨੇ ਸਿਰ ਭੇਟ ਕਰਕੇ ਲਿਆ। ਪੰਜਾਬ ਦੇਸ਼ ਖਾਲਸੇ ਦਾ ਤੇ ਸਦਾ ਰਹੇਗਾ।